ਆਪਣੇ ਵਾਲਾ ਕਿਵੇਂ ਮੱਚਦਾ ਜਿਹਾ ਹੁੰਦਾ।
ਕਾਹਦੇ ਯਾਰ ਨੰਗਾਂ ਦੇ ਵਿਆਹ, ਜਾ ਰੋਟੀ ਬਣਾ ਜਾ ਕੇ।
ਕੀ ਗੱਲ ਹੋ ਗਈ? ਵਿਆਹ ਤੋਂ ਭੁੱਖੇ ਹੀ ਆਏ ਆ ਤੁਸੀਂ?
ਕਾਹਦੇ ਭੁੱਖੇ?
ਗਏ ਤਾਂ ਵਿਆਹ ਤੇ ਸੀਗੇ।
ਕੁੱਤੀ ਜਿਨ੍ਹਾਂ ਦਾ ਘਰ ਆ, ਉਹ ਤਾਂ ਖਾਣ ਨੂੰ ਨਹੀਂ, ਪੀਣ ਨੂੰ ਨਹੀਂ। ਸਾਰੇ ਸੌ ਸੌ ਪੰਜਾਹ ਪੰਜਾਹ ਸ਼ਗਨਾਂ ਵਾਲੇ ਸੀ ਉੱਥੇ।
ਅੱਛਾ।
ਪੰਜ ਸੌ ਤਾਂ ਕੱਲਾ ਮੈਂ ਤੇ ਵੀਰਪਾਲ ਨੇ ਹੀ ਪਾਇਆ।
ਵਾਹ, ਇੰਨੇ ਗਰੀਬ ਸੀ ਉਹਨਾਂ ਦੇ, ਹੋਰ ਕਿਸੇ ਨੂੰ ਸਗਨ ਹੀ ਨਹੀਂ ਪਾਇਆ ਪੰਜ ਪੰਜ ਸੌ ਰੁਪਈਆ?
ਨਾ ਕੋਈ ਚੱਜ ਦਾ ਕੁੜਤਾ ਪਜਾਮਾ, ਨਾ ਪੈਂਟ ਸ਼ਰਟ, ਕਿਸੇ ਦੇ ਹੈ ਹੀ ਨਹੀਂ ਸੀ।
ਵੇ ਵਾਹ ਕਰੂ, ਇੰਨੇ ਨੰਗਾ ਦੇ ਤੁਸੀਂ ਵਿਆਹ ਗਏ ਸੀ ਜਿਨ੍ਹਾਂ ਨੇ ਸਾਰੇ ਸੌ ਸੌ ਰੁਪਈਆ ਸਗਨ ਪਾਇਆ। ਉਹ ਤਾਂ ਕੋਈ ਹੁਣ ਮ- ਹੋ ਗਰੀਬ ਤੋਂ ਗਰੀਬ ਨਹੀਂ ਸੌ ਸੌ ਰੁਪਈਆ ਤਾਂ ਦਿੰਦਾ।
ਤੇ ਉੱਥੇ ਕੁੜੀਆਂ ਦੀਆਂ ਇਹਨਾਂ ਦੀਆਂ ਰਿਸ਼ਤੇਦਾਰ ਰੀਲਾਂ ਬਣਾਈ ਜਾਣ, ਨਾਚੀ ਜਾਣ। ਲੈ ਮੈਨੂੰ ਤਾਂ ਸ਼ਰਮ ਆਵੇ ਉੱਥੇ ਇਹਨਾਂ 'ਚ ਖੜੇ ਨੂੰ ਦੇਖ ਕੇ। ਮੈਨੂੰ ਤਾਂ ਨਾ ਚ- ਚੰਗਾ ਨਹੀਂ ਲੱਗਿਆ ਉਹ ਇਹਨਾਂ ਦਾ ਜਿਹੜਾ ਸੀਗਾ ਉੱਥੇ। ਮੇਰਾ ਤਾਂ ਮਨ ਖਰਾਬ ਹੋ ਗਿਆ।
ਮੈਂ ਤਾਂ ਤੁਹਾਡਾ ਵਾਹ ਵੇ, ਮੈਂ ਤਾਂ ਇੱਕ ਵਾਰ ਉਹਨਾਂ ਨੰਗਾ ਦੇ ਗਈ ਸੀ, ਉਹਨੇ ਤਾਂ ਪਾਣੀ ਪੀਣ ਨੂੰ ਜੀ ਨਾ ਕਰੇ, ਬਹਿ ਜਾ ਇੱਥੇ।
ਹੋਰ ਮਾਤਾ, ਮੈਂ ਤਾਂ ਦੇਖਿਆ ਉੱਥੇ ਜਮਾਂ ਹੀ ਕੋਈ ਬੰਦਾ ਹੀ ਨਹੀਂ ਜਿਹਨੂੰ ਜੀ ਕਰੇ ਵੀ ਬੁਲਾ ਲਈਏ ਇਹਨੂੰ।
ਵਾਹ ਵੇ, ਆਪਾਂ ਪੁੱਤ ਕਿੱਥੇ ਫਸ ਗਏ। ਹੁਣ ਤੇਰੇ ਵਾਸਤੇ ਕੋਈ ਚੰਗਾ ਲੱਭਾਂਗੇ। ਉਹ ਤਾਂ ਜਮਾਂ ਹੀ ਗਰੀਬ ਮਿਲ ਗਏ ਸੀਗੇ।
ਹੂੰ
ਹਾਂ, ਉਹਨਾਂ ਨਾਲ ਕੋਲ ਤਾਂ ਖਣ ਜੀ ਨਹੀਂ ਕਰਦਾ ਕਦੇ ਘਰੇ ਜਾ ਕੇ। ਮੈਂ ਤਾਂ ਇੱਕ ਉਹਨਾਂ ਦੇ ਪਿੰਡ ਇੱਕ ਵੇਰਾਂ ਗਈ, ਮੇਰੇ ਤਾਂ ਉੱਥੇ ਪਾਣੀ ਪੀਣ ਨੂੰ ਜੀ ਨਾ ਕਰੇ, ਮੈਂ ਤਾਂ ਮੱਥੇ ਤੇ ਹੱਥ ਮਾਰਾਂ, ਵਾਹ ਕਰੂ ਨਹੀਂ ਮੇਰਾ ਮੁੰਡਾ ਇਹ ਟੁੱਟੇ ਮੰਜਿਆਂ ਤੇ ਇਹੋ ਜਿਹਾ ਤੇ ਆ ਕੇ ਬਹਿੰਦਾ। ਪੁੱਤ, ਤੇਰੇ ਵਾਸਤੇ ਨਹੀਂ ਆਪਾਂ ਇਹੋ ਜਿਹਾ ਲੱਭਣਾਗਾ। ਹੁਣ ਕੋਈ ਆਪਦੇ ਪਿਓ ਨੂੰ ਕਹੇ ਤੂੰ ਸੋਚ ਸਮਝ ਲੂਗਾ ਮਾੜਾ ਮੋਟਾ, ਫੇਰ ਵੇਖੇ ਕੋਈ ਗਾ- ਬਾਹਰ ਗੱਲ ਕਰੇ। ਉਹਦੇ ਤਾਂ ਕਰਮ ਤੇਜ਼ ਸੀਗੇ ਜਿਹੜੀ ਆਪਣੇ ਘਰੇ ਆ ਗਈ।
ਹੂੰ
ਮਾਤਾ ਦੇਖ ਲੈ, ਵਿਆਹ ਕਰਾਉਣ ਤੋਂ ਪਹਿਲਾਂ ਬੰਦਾ ਘਰ ਦੀ ਫਰਸ਼ ਤਾਂ ਲਾ ਲੈਂਦਾ, ਉਹ ਵੀ ਟੁੱਟੀ ਪਈ ਉੱਥੇ।
ਵੇ ਉੱਥੇ ਤਾਂ ਉਹਨਾਂ ਨੇ ਮੂੰਹ ਦਾ ਡੱਬਾ ਪਿਆ ਸੀ ਫਰਸ਼ ਭਾਲਦਾ ਮੰਜੇ ਦੇ ਥੱਲੇ। ਜੇ ਮੈਂ ਗਈ ਇੱਕ ਵਾਰ, ਮੈਂ ਤਾਂ ਉੱਥੇ ਮੁਸਕ ਚੜੇ, ਓਹੋ ਜੀ ਨਾ ਕਰੇ।
ਹਾਂ, ਫੋਟੋਗ੍ਰਾਫਰ ਵੀ ਨਹੀਂ ਬੁਲਾਇਆ ਸੀ, ਆਪ ਹੀ ਫੋਟੋਆਂ ਖਿੱਚਦੇ ਫਿਰਦੇ ਸੀਗੇ ਲੈ ਇੱਕ ਦੂਜੇ ਦੀਆਂ।
ਜੇ ਭਾਈ ਰਿਸ਼ਤਾ ਲੱਭੀਏ ਨਾ ਤੇ ਬਰਾਬਰ ਦੇ ਲੱਭੀਏ। ਸਾਰੀ ਉਮਰ ਵਰਤਣਾ ਹੁੰਦਾ, ਸਿਆਪਾ ਸਾਰੀ ਉਮਰ ਦਾ ਪੈ ਜਾਂਦਾ।
ਸਹੀ ਗੱਲ ਆ ਮੰਮੀ ਤੇਰੀ ਇਹ।
ਮੰਮੀ, ਭਾਬੀ ਦੀ ਕਿਸਮਤ ਦੇਖ ਹਨਾ, ਉਹਨਾਂ ਦੇ ਸਾਰੇ ਮਲੰਗ ਜੇ ਤੇ ਆਪਾਂ ਇੰਨੇ ਤਕੜੇ, ਪਤਾ ਨਹੀਂ ਕਿਵੇਂ ਮਿਲ ਗਏ ਉਹਨਾਂ ਨੂੰ। ਕਿਸਮਤ ਬਹੁਤ ਤੇਜ਼ ਆ ਉਹਦੀ ਹਨਾ ਭਾਬੀ ਦੀ ਤਾਂ।
ਸੱਚ- ਸੱਚੀ ਦੇ ਜਾ ਪੁੱਤ ਭਾਬੀ ਦੀ ਕਿਸਮਤ ਤਾਂ।
ਹੋਰ ਉੱਥੇ ਤਾਂ ਮੈਂ ਜਦੋਂ ਆਪਾਂ ਵੇਖਣ ਗਏ ਸੀਗੇ ਤੇ ਉਦੋਂ ਕਿਵੇਂ ਸੀ ਤੇ ਅੱਜ ਕਿਵੇਂ ਆ, ਦੇਖ ਲਾ।
ਹਾਂ, ਅੱਜ ਤਾਂ ਰਾਣੀ ਬਣੀ ਹਾਂ, ਬਹੁਤ ਵਧੀਆ।
ਰਲਦੀ ਆ ਉਹਨਾਂ ਨਾਲ।
ਕੋਈ ਨਹੀਂ, ਤੂੰ ਟੈਨਸ਼ਨ ਨਾ ਲੈ, ਤੇਰੇ ਵਾਸਤੇ ਵਧੀਆ ਹੀ ਲੱਭਾਂਗੇ।
ਹਾਂ ਬਸ ਕੀ ਕਹਿਣਾ, ਮੇਰੀ ਸੱਸ ਦਾ ਵੀ ਬੁਰਾ ਹੀ ਹਾਲ ਆ। ਉਹਦੇ ਪੇਕੇ ਤਾਂ ਵਰਤਦੇ ਹੀ ਨਹੀਂ, ਉਹਦੇ ਨਾਲ ਕਦੇ ਆਏ ਨਹੀਂ। ਤੇ ਜਿਹੜੀ ਮੇਰੀ ਨਨਾਣ ਆ, ਮੈਂ ਤੁਹਾਨੂੰ ਦੱਸਾਂ, ਉਹਦੇ ਤਾਂ ਰੋਜ਼ ਕੁੱਟ ਪੈਂਦੀ ਆ। ਉਹਨੂੰ ਤਾਂ ਵਾਧੂ ਕੁੱਟਦੇ ਆ ਉਹਦੇ ਸਹੁਰੇ, ਤੇ ਕਦੇ ਉਹ ਇੱਥੇ ਆਈ ਰਹਿੰਦੀ ਆ ਤੇ ਕਦੇ ਉੱਥੇ ਗਈ ਰਹਿੰਦੀ ਆ। ਹਾਂ, ਇੱਕ ਵਾਰੀ ਨਾ ਬਈ ਇਹ ਗਏ, ਉਹ- ਉਹਨੂੰ ਕੁੱਟਣ ਗਏ ਸਾਡੇ ਜਵਾਈ ਨੂੰ, ਤੇ ਇਹਨਾਂ ਨੂੰ ਵੀ ਬਹੁਤ ਕੁੱਟਿਆ, ਮੇਰੇ ਦਿਓਰ ਨੂੰ, ਮੇਰੇ ਘਰ ਵਾਲੇ ਨੂੰ, ਮੇਰੇ ਸਹੁਰੇ ਨੂੰ ਬਹੁਤ ਕੁੱਟਿਆ ਉਹਨਾਂ ਨੇ।
ਆਹ ਕੀ ਕਰੀ ਜਾਂਦੀ ਹੈ, ਕਿਵੇਂ ਪੁੱਛਰੀ ਜੀ ਫਿਰਦੀ ਆ।
ਜੇ ਹਟਾਵੇ ਮੁੰਡੇ ਜਾ ਕੇ ਦੋ ਮਾਰ ਕੇ ਗੁੱਤ 'ਚ, ਆਪਣੀ ਸਾ ਬੇਇੱਜ਼ਤੀ ਕਰੀ ਜਾਂਦੀ ਹੈ।
ਹਾਂ, ਮੇਰੇ ਦਿਓਰ ਦਾ ਵੀ ਬੁਰਾ ਹੀ ਹਾਲ ਆ। ਉਦੋਂ ਇੱਕ ਵਾਰੀ ਰਿਸ਼ਤਾ ਟੁੱਟ ਗਿਆ ਹਨਾ, ਹੁਣ ਉਹਨੂੰ ਰਿਸ਼ਤਾ ਹੀ ਨਹੀਂ ਹੋ ਰਿਹਾ ਦੁਬਾਰਾ। ਹਾਂ ਹਾਂ, ਬਸ ਬਹੁਤ ਹਾਂ ਹਾਸੀ ਆਉਂਦੀ ਹੈ ਮੈਨੂੰ ਤਾਂ। ਹਾਂ, ਕੋਈ ਹੈ ਨੀ ਗਾ, ਬਸ ਉਹ ਇੱਜ਼ਤ ਜੀ ਵਾਲੀ ਗੱਲ ਹੈ ਨੀ ਗੀ। ਕਈ ਵਾਰੀ ਲੋਕਾਂ ਕੋਲੇ ਪੈਸਾ ਹੁੰਦਾ ਹਨਾ, ਵੀ ਉਹ ਐ ਖਾਨਦਾਨ ਨਹੀਂ ਚੱਜਦਾ ਹੁੰਦਾ, ਕਮੀਆਂ ਹੁੰਦੀਆਂ ਹੀ ਆ। ਹਾਂ, ਸਾਰਿਆਂ 'ਚ ਹੈਗਾ ਹੀ। ਇਹਨਾਂ ਇਹਨਾਂ ਦੇ ਤਾਂ ਕਮੀਆਂ ਦੇ ਭਰੇ ਹੀ ਆ, ਇਹਨਾਂ ਤਾਂ ਸਾਰੀਆਂ ਕਮੀਆਂ ਹੀ ਕਮੀਆਂ, ਕੋਈ ਹੈ ਨਹੀਂ ਅੱਛੀ ਗੱਲ ਹੈ ਨੀ ਗੀ, ਬੁਰਾ ਹਾਲ ਹੀ ਹੈ ਬਸ। ਹਾਂ, ਸਹੀ ਗੱਲ ਆ, ਕਿਸਮਤ ਆ, ਆਪਦੀ ਕਿਸਮਤ ਨਾਲ ਹਨਾ ਆਪਾਂ ਨੂੰ ਮਿਲ ਜਾਂਦਾ ਕੋਈ ਚੰਗਾ ਜਾਂ ਮਾੜਾ।
ਇਹ ਤਾਂ ਘਰ ਦੇ ਸਾਰੇ ਭੇਤ ਹੀ ਉਹਨਾਂ ਨੂੰ ਦੇਈ ਜਾਂਦੀ ਹੈਗੀ। ਜਾ ਹਟਾ ਜਾ ਕੇ ਉਹਨੂੰ।
ਇਹ ਤਾਂ ਉਹਦੀ ਬਹੁਤ ਮਾੜੀ ਗੱਲ, ਸਾਰੀਆਂ ਗੱਲਾਂ ਹੀ ਉਹਨਾਂ ਕੋਲੇ ਕਰੀ ਜਾਂਦੀ ਆਪਣੀਆਂ।
ਜਾ ਉੱਠ ਬਈ, ਮਾਰ ਦੋ ਧੌਣ ਚ।
ਕੌਣ ਜਾ ਕੇ ਹੁਣ?
ਤੇ ਕਹਿਣਾ ਹੀ ਪਊਗਾ ਹੁਣ, ਘਰ ਦੇ ਸਾਰੇ ਭੇਤ ਪੇਕਿਆਂ ਨੂੰ ਦੱਸੀ ਜਾਂਦੀ ਆ।
ਆ ਕੀ ਗੱਲ ਹੈ ਤੇਰੀ? ਸਾਡੇ ਘਰ ਦੀਆਂ ਗੱਲਾਂ ਤੂੰ ਹੁਣ ਬਾਹਰ ਕਰੇਂਗੀ?
ਹਾਂ, ਕਰੂੰਗੀ, ਤੁਸੀਂ ਕਰਦੇ ਆ।
ਕਿਵੇਂ ਕਰੇਂਗੀ ਤੂੰ? ਸਾਡੀ ਕੋਈ ਇੱਜ਼ਤ ਨਹੀਂ, ਤੂੰ ਵਰਾਨ ਕਰੀ ਜਾਨੀ ਆ।
ਕਿਉਂ, ਦੂਜੇ ਦੀ ਨਹੀਂ ਕੋਈ ਇੱਜ਼ਤ? ਜਦੋਂ ਤੁਸੀਂ ਕਰਦੇ ਆ ਲੋਕਾਂ ਦੀਆਂ ਬੇਇੱਜ਼ਤੀ ਕਰਦੇ ਆ, ਮੇਰੇ ਘਰ ਦੀ ਕਰਦੇ ਆ, ਮੈਂ ਨਾ ਤੁਹਾਡੇ ਘਰ ਦੀ ਕਰਾਂ? ਕਿਉਂ, ਤੁਹਾਡੇ ਘਰ ਦੇ ਨਹੀਂ ਕੁਝ ਪੜਦੇ? ਸਾਡੇ ਘਰ ਦੇ ਵੀ ਉਵੇਂ ਪੜਦੇ ਆ। ਤੁਸੀਂ ਆ ਕੇ ਇੱਥੇ ਖਿੱਲੀ ਉਡਾਉਣੇ ਆ, ਮਜ਼ਾਕ ਉਡਾਉਣੇ ਆ ਸਾਰੇ ਟੱਬਰ ਬਹਿ ਕੇ।
ਕਿਹੜਾ ਤੇਰਾ ਮੈਂ ਬੇਇੱਜ਼ਤਾ ਕਰਤਾ?
ਤੁਹਾਡੇ ਘਰ ਦੀਆਂ ਗੱਲਾਂ ਹੈ ਨਹੀਂ? ਜੇ ਮੈਂ ਲੋਕਾਂ ਕੋਲੇ ਗੱਲਾਂ ਕਰਾਂ ਉਵੇਂ ਦੱਸਾਂ, ਐ ਤੁਹਾਨੂੰ ਬੜੀਆਂ ਮਿਰਚਾਂ ਲੱਗੀਆਂ।
ਮਿਰਚਾਂ ਲੱਗ ਗਈਆਂ ਤੈਨੂੰ ਵੱਡੀ ਨੂੰ।
ਨਹੀਂ, ਤੁਸੀਂ ਹੁਣ ਹੁਣ ਦੋ ਮਿੰਟ ਪਹਿਲਾਂ ਤੁਸੀਂ ਬੇਇੱਜ਼ਤੀ ਕਰੀ ਜਾਂਦੇ ਸੀ ਇੰਨੀ।
ਬੇਇੱਜ਼ਤੀ ਕਰੀ ਜਾਂਦੇ ਸੀਗੇ, ਹੁਣ ਗੱਲ ਕਰਦੇ ਸੀ ਅਸੀਂ ਤਾਂ ਉੱਥੇ ਬੈਠੇ।
ਨਹੀਂ, ਹੁਣ ਹੁਣ ਬੜੀਆਂ ਮਿਰਚਾਂ ਲੱਗੀਆਂ, ਸਾਰੇ ਟੱਬਰ ਨੂੰ ਹੀ ਮਿਰਚਾਂ ਲੱਗੀਆਂ। ਇਸ ਘਰ ਦੇ ਵੀ ਕੁਝ ਪੜਦੇ ਆ, ਇਸ ਘਰ ਦੀਆਂ ਵੀ ਕੁਝ ਗੱਲਾਂ ਜੋ ਮੈਂ ਆਪਦੇ ਕੋਲੇ ਲੁਕੋ ਕੇ ਰੱਖੀਆਂ, ਜੇ ਮੈਂ ਆਪਦੇ ਪੇਕਿਆਂ ਕੋਲੇ, ਆਪਣੀਆਂ ਭੈਣਾਂ ਕੋਲੇ, ਸਾਰਿਆਂ ਕੋਲੇ ਦੱਸਾਂ ਫੇਰ?
ਮੇਰੀਆਂ ਉਹ ਗੱਲਾਂ ਦਾ ਮਤਲਬ ਤੂੰ ਗਲਤ ਲੈ ਗਈ ਆ।
ਨਾ ਤੁਸੀਂ ਬੇਇੱਜ਼ਤੀ ਕਰਦੇ, ਹੁਣ ਕੀਤੀ ਨਹੀਂ? ਹੁਣੇ ਬੇਇੱਜ਼ਤੀ ਕੀਤੀ ਆ ਤੁਸੀਂ।
ਕਿਹੜੀ? ਅਸੀਂ ਤਾਂ ਉਹ ਗੱਲ ਕਰੀਏ ਨੇ ਵੀ ਉਹਨਾਂ ਨੇ ਸਾਨੂੰ ਰੋਟੀ ਪਾਣੀ ਇੱਜ਼ਤ ਮਾਣ।
ਹਾਂ, ਮੈਂ ਮੈਂ ਵੀ ਉਹੀ ਗੱਲ ਕਰੀ ਜਾਂਦੀ ਆ, ਮੈਂ ਵੀ ਉਹੀ ਗੱਲ ਕਰੀ ਜਾਂਦੀ ਆ ਵੀ ਮੇਰੇ ਦਿਓਰ ਦੇ ਰਿਸ਼ਤਾ ਟੁੱਟ ਗਿਆ ਸੀ, ਹੁਣ ਸਾਡੇ ਰਿਸ਼ਤਾ ਨਹੀਂ ਹੋ ਰਿਹਾ। ਮੈਂ ਵੀ ਉਹੀ ਕਰ ਰਹੀ ਆ, ਮੈਂ ਵੀ ਨਾਰਮਲ ਗੱਲ ਸੀ ਇਹ।
ਇਹ ਤਾਂ ਅਸੀਂ ਪਰਿਵਾਰ ਚ ਕਰੀਏ ਨੇ ਗੱਲ।
ਮੇਰਾ ਵੀ ਉਹ ਪਰਿਵਾਰ ਆ, ਮੈਂ ਵੀ ਆਪਦੀ ਮਾਂ ਨੂੰ ਤੇ ਆਪਦੀ ਭੈਣ ਨੂੰ ਦੱਸਿਆ ਕਰੂੰਗੀ, ਮੇਰਾ ਉਹ ਪਰਿਵਾਰ ਆ। ਮੈਂ ਆਪਦੇ ਭਰਾ ਨੂੰ, ਭਰਜਾਈਆਂ ਨੂੰ, ਸਾਰਿਆਂ ਨੂੰ ਇਸ ਘਰ ਦੀਆਂ ਕੱਲੀ ਕੱਲੀ ਗੱਲ ਦੱਸੂੰਗੀ।
ਇਹ ਤਾਂ ਫਿਰ ਤੇਰੀ ਗੱਲ ਗਲਤ ਆ ਨਾ।
ਤੇ ਤੁਹਾਡੀ ਨਹੀਂ ਗੱਲ ਤਾਂ
ਸਾਡੀ ਤੇ ਮੈਂ ਤੇ ਮੇਰੀ ਮਾਂ, ਮੇਰਾ ਭਰਾ, ਅ- ਮੇਰਾ ਪਿਓ, ਅਸੀਂ ਆਪਸ ਵਿੱਚ ਗੱਲ ਕਰੀ ਜਾਂਦੇ ਆ।
ਦ- ਦੱਸੋ ਦੱਸੋ ਡੈਡੀ ਜੀ, ਗਲਤ ਨਹੀਂ ਹੈਗੀ ਇਹ ਗੱਲ?
ਪੂਰੀ ਗੱਲ ਤਾਂ ਪੁੱਤ ਹੁਣ ਤੁਹਾਨੂੰ ਸ਼ਰਮ ਆਉਂਦੀ ਹੈ ਜੇ ਨੂੰਹ ਨੇ ਆਪਦੇ ਪੇਕਿਆਂ ਨੂੰ ਕੁਝ ਦੱਸਣ ਲੱਗੀ ਤਾਂ। ਜੇ ਤੁਸੀਂ ਉਹਦੇ ਨਾਲ ਗੱਲਾਂ ਕਰੀ ਜਾਂਦੇ ਆ ਤਾਂ ਤੁਹਾਨੂੰ ਕੋਈ ਸ਼ਰਮ ਨਹੀਂ ਆਉਂਦੀ? ਮੈਂ ਤੁਹਾਨੂੰ ਘੰਟਾ ਹੋ ਗਿਆ ਤੁਹਾਨੂੰ ਸੁਣੀ ਜਾਂਦੇ ਨੂੰ। ਤੁਸੀਂ ਆਲੇ ਸਿਆਣੇ ਵੱਡੇ, ਪਰਦੇ ਨੂੰਹ ਨੇ ਆਪਦੇ ਸਹੁਰਿਆਂ ਦੇ ਰੱਖਣੇ ਹੁੰਦੇ ਆ, ਜਵਾਈ ਨੇ ਆਪਦੇ ਸਹੁਰਿਆਂ ਦੇ ਰੱਖਣੇ ਹੁੰਦੇ ਆ। ਪਰਦੇ ਦੋਵਾਂ ਧਿਰਾਂ ਨੇ ਰੱਖਣੇ ਹੁੰਦੇ ਆ। ਸਾਰਿਆਂ ਦੇ ਘਰਾਂ 'ਚ ਹੀ ਕੁਛ ਨਾ ਕੁਛ ਮਾੜਾ ਮੋਟਾ ਹੁੰਦਾ ਹੈ।
ਜੇ ਤੁਹਾਨੂੰ ਨੂੰਹ ਚੰਗੀ ਮਿਲ ਗਈ ਤੇ ਤੁਸੀਂ ਤਾਂ ਉਹਨੂੰ ਜਮਾਂ ਮਿੱਟੀ 'ਚ ਰੋਲਣ ਲੱਗ ਗਏ। ਗਏ ਤੁਸੀਂ ਵਿਆਹ ਸ਼ਗਨ ਦੇਣ ਗਏ ਆ, ਦੇ ਕੇ ਆਇਓ। ਜੇ ਉਹਨਾਂ ਦੇ ਘਰੇ ਕੁਝ ਨਹੀਂ ਬਣਿਆ, ਚੱਲ ਚਲੋ ਕੋਈ ਗੱਲ ਨਹੀਂ, ਤੁਸੀਂ ਤਾਂ ਚੱਕ ਦਾ ਰੌਲਾ ਸਾਰੇ ਪਿੰਡ 'ਚ ਪਾਈ ਜਾਂਦੇ ਆ।
ਨਹੀਂ, ਕੀ ਗੱਲ ਵੀ ਜੇ ਕੋਈ ਘਰ ਦਾ ਪਰਦਾ, ਕੋਈ ਘਰ ਦੀ ਗੱਲ ਆ, ਤਾਂ ਉਹ ਪਰਦੇ ਕੱਲੀਆਂ ਨੂੰਹਾਂ ਹੀ ਰੱਖਣ? ਕੀ ਜਵਾਈ ਨੇ ਉਹ ਪਰਦੇ ਨਹੀਂ ਰੱਖਣੇ ਹੁੰਦੇ? ਉਹਦੇ ਵੀ ਤਾਂ ਸਹੁਰੇ ਹੁੰਦੇ ਆ, ਉਹ ਵੀ ਤਾਂ ਆਪਦੇ ਸਹੁਰਿਆਂ ਦੀਆਂ ਕੁਝ ਗੱਲਾਂ ਲੁਕਾ ਸਕਦਾ ਕਿ ਪ੍ਰਦਰਸ਼ਨ ਕਰਨਾ ਜ਼ਰੂਰੀ ਹੁੰਦਾ? ਕਿਉਂ?
ਹਾਂ ਬਈ, ਸੌ ਪਰਸੈਂਟ ਜਮਾਂ ਸਹੀ ਗੱਲ ਆ।
ਹਾਂ ਪੁੱਤ, ਤੇਰੀ ਗੱਲ ਜਮਾ ਸਹੀ ਆ। ਨੂੰਹ ਨੂੰ ਆਪਾਂ ਧੀ ਬਣਾ ਕੇ ਲਿਆਉਣੇ ਆ ਤੇ ਪਰਦੇ ਆਪਾਂ ਆਪਦੀ ਧੀ ਦੇ ਤਾਂ ਕਿਤੇ ਪਰਦੇ ਚੱਕੇ ਨਹੀਂ, ਤੇ ਨੂੰਹ ਨੂੰ ਆਪਾਂ ਨਿੰਦਣ ਲੱਗ ਜਾਂਦੇ ਆ, ਨੂੰਹ ਦੇ ਆਪਾਂ ਪਰਦੇ ਚੱਕਣ ਲੱਗ ਜਾਂਦੇ ਆ। ਜੇ ਸਾਡੀ ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਦੱਬ ਕੇ ਕਰ ਦਿਓ ਬਈ।
ਹਾਂ ਵੀ ਪੰਜਾਬ
ਨਾਲੇ ਕਮੈਂਟਾਂ 'ਚ ਸਾਨੂੰ ਦੱਸੋ ਵੀ ਸਾਡੀਆਂ ਵੀਡੀਓ ਵਧੀਆ ਲੱਗਦੀਆਂ। ਧੰਨਵਾਦ ਬਈ।
ਹਾਂ ਵੀ ਪੰਜਾਬ ਵਾਲਿਓ, ਸਾਡੀ ਵੀਡੀਓ ਨੂੰ ਖੁੱਲ ਕੇ ਲਾਈਕ ਕਰ ਦਿਓ।
ਸਾਡੀ ਮਾਤਾ ਦੀ ਗੱਲ ਸਹੀ ਮੰਨਣੀ ਆ ਤੁਸੀਂ।